ਸੋਸ਼ਲ ਮੀਡੀਆ ਤੇ ਇਹ ਗੱਲ ਬੜੀ ਤੇਜ਼ੀ ਨਾਲ ਫੈਲ ਰਹੀ ਆ ਕਿ ਟਰੰਪ ਸਰਕਾਰ ਨੇ ਹੁਣ ਪਝੱਤਰ ਦੇਸ਼ਾਂ ਦੇ ਵੀਜ਼ਿਆਂ ਤੇ ਰੋਕ ਲਾ ਦਿੱਤੀ ਆ। ਵੱਖ-ਵੱਖ ਸਮਿਆਂ ਤੇ ਟਰੰਪ ਸਰਕਾਰ ਅਲੱਗ-ਅਲੱਗ ਦੇਸ਼ਾਂ ਦੇ ਵੀਜ਼ਿਆਂ ਤੇ ਰੋਕ ਲਗਾਉਂਦੀ ਰਹਿੰਦੀ ਆ, ਪਰ ਹੁਣ ਪਝੱਤਰ ਦੇਸ਼ਾਂ ਦੀ ਲਿਸਟ ਬਣ ਕੇ ਆਈ ਆ ਜਿਨ੍ਹਾਂ ਦੇ ਵੀਜ਼ਿਆਂ ਨੂੰ ਟਰੰਪ ਸਰਕਾਰ ਨੇ ਅਨੰਤ ਕਾਲ ਲਈ ਰੋਕ ਦਿੱਤਾ। ਇਹ ਖਬਰ ਦੇ ਨਾਲ-ਨਾਲ ਸੋਸ਼ਲ ਮੀਡੀਆ ਤੇ ਝੂਠ ਵੀ ਬਹੁਤ ਜ਼ਿਆਦਾ ਫੈਲਾਇਆ ਜਾ ਰਿਹਾ ਆ। ਲੋਕਾਂ ਨੂੰ ਇਹ ਗੱਲ ਬਾਰੇ ਜਾਣਕਾਰੀ ਨਹੀਂ ਹੈਗੀ ਕਿਹੜੇ ਵੀਜ਼ਿਆਂ ਤੇ ਰੋਕ ਲੱਗੀ ਆ ਤੇ ਕਿਹੜੇ ਵੀਜ਼ੇ ਹਜੇ ਵੀ ਚੱਲ ਰਹੇ ਆ। ਕਈ ਲੋਕਾਂ ਦੇ ਮਨ ਵਿੱਚ ਇਹ ਸਵਾਲ ਆ ਕਿ ਇਹਨਾਂ ਪਝੱਤਰ ਦੇਸ਼ਾਂ ਦੇ ਵਿੱਚ ਭਾਰਤ ਦਾ ਨਾਮ ਵੀ ਆਉਂਦਾ ਹੈ ਜਾਂ ਨਹੀਂ, ਪਰ ਹੋਰ ਕਾਫੀ ਦੇਸ਼, ਪਾਕਿਸਤਾਨ, ਰਸ਼ੀਆ, ਕਜ਼ਾਕਿਸਤਾਨ, ਇੱਦਾਂ ਦੇ ਦੇਸ਼ ਇਹ ਲਿਸਟ ਵਿੱਚ ਹੈਗੇ ਆ। ਅਣਜਾਣ ਲੋਕਾਂ ਦਾ ਇਹ ਕਹਿਣਾ ਆ ਕਿ ਪਝੱਤਰ ਦੇਸ਼ਾਂ ਦਾ ਵੀਜ਼ਾ ਬਿਲਕੁਲ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਆ, ਪਰ ਇਸ ਦਾ ਸੱਚ ਕੁਛ ਹੋਰ ਆ। ਟਰੰਪ ਸਰਕਾਰ ਨੇ ਸਿਰਫ ਇਮੀਗ੍ਰੈਂਟਸ ਵੀਜ਼ਾ ਦੇ ਉੱਪਰ ਰੋਕ ਲਗਾਈ ਆ, ਨਾ ਕਿ travel visa, tourist visa, business ਅਤੇ ਹੋਰ ਛੋਟੇ ਵੀਜ਼ਿਆਂ ਦਾ ਕੰਮ ਹਜੇ ਵੀ ਚੱਲ ਰਿਹਾ ਆ। ਇਹਨਾਂ ਤੇ ਰੋਕ ਬਿਲਕੁਲ ਨਹੀਂ ਲਗਾਈ ਗਈ। ਇਮੀਗ੍ਰੈਂਟ ਵੀਜ਼ਾ ਉਹ ਹੁੰਦੇ ਆ ਜਿਹੜੇ ਲੰਮੇ ਸਮੇਂ ਵਾਸਤੇ ਕਿਸੇ ਦੇਸ਼ ਵਿੱਚ ਰਹਿਣ ਲਈ ਉੱਥੇ ਗ੍ਰੀਨ ਕਾਰਡ ਲਈ ਅਪਲਾਈ ਕਰਦੇ ਆ। ਇਹ ਪਝੱਤਰ ਦੇਸ਼ਾਂ ਦੇ ਲੋਕਾਂ ਨੂੰ ਹੁਣ ਉੱਥੇ ਗ੍ਰੀਨ ਕਾਰਡ ਦੀ ਸੁਵਿਧਾ ਨਹੀਂ ਮਿਲਣੀ। ਭਾਰਤ ਦੇ ਲੋਕਾਂ ਨੂੰ ਹਜੇ ਵੀ ਇਹ ਸੁਵਿਧਾ ਮਿਲੂਗੀ। ਜਿਨ੍ਹਾਂ ਦੇਸ਼ਾਂ ਦੇ ਇਮੀਗ੍ਰੈਂਟ ਵੀਜ਼ਾ ਤੇ ਰੋਕ ਲੱਗੀ ਆ, ਉਹਨਾਂ ਦੀ ਲਿਸਟ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕੀਤੀ ਹੋਈ ਆ। ਇਸ ਖਬਰ ਵਿੱਚ ਸਭ ਤੋਂ ਵੱਡੀ ਇੱਕੋ ਗੱਲ ਦੀ ਸੱਚਾਈ ਆ ਕਿ ਇਮੀਗ੍ਰੈਂਟਸ ਵੀਜ਼ਾ ਦੇ ਉੱਪਰ ਰੋਕ ਲਗਾਈ ਗਈ ਆ, ਨਾ ਕਿ ਬਾਕੀ ਛੋਟੇ ਵੀਜ਼ਿਆਂ ਦੇ ਉੱਪਰ। ਇਹਨਾਂ ਦੇਸ਼ਾਂ ਦਾ ਪੂਰਾ ਟਰੈਵਲ ਬੈਨ ਨਹੀਂ ਆ, ਪਰ ਪਰਮਾਨੈਂਟ ਰੈਜ਼ੀਡੈਂਸੀ ਵਾਲੀਆਂ ਵੀਜ਼ਾ ਫਾਈਲਸ ਨੂੰ ਟੈਂਪਰੇਰੀ ਕਲੋਜ਼ ਕਰਤਾ ਆ। ਇਸ ਵੀਜ਼ਾ ਰੋਕ ਦੀ ਸਕੀਮ ਦੇ ਨਾਲ ਕਿਹੜੀਆਂ ਕੰਟਰੀਆਂ ਨੂੰ ਜ਼ਿਆਦਾ ਇਫੈਕਟ ਹੋਊਗਾ? Middle East, Africa, South Asia ਤੇ ਕੁਝ ਹੋਰ ਯੂਰਪ ਕੰਟਰੀਆਂ। ਇਹਨਾਂ ਦੇਸ਼ਾਂ ਨੂੰ ਇਹ ਵੀਜ਼ਾ ਸਟਾਪ ਕਰਕੇ ਕਈ ਸਮੱਸਿਆਵਾਂ ਦੇਖਣੀਆਂ ਪੈ ਸਕਦੀਆਂ। ਲਿਸਟ ਵਿੱਚ ਪਾਕਿਸਤਾਨ, ਨੇਪਾਲ, ਈਰਾਨ, ਸੀਰੀਆ, ਨਾਈਜੀਰੀਆ ਵਰਗੇ ਦੇਸ਼ਾਂ ਦੇ ਨਾਮ ਵੀ ਆ, ਪਰ ਹਰ ਕੈਟਾਗਰੀ ਦੇ ਵੀਜ਼ਾ ਕੈਂਸਲ ਨਹੀਂ ਕੀਤੇ ਗਏ। ਵੀਜ਼ਾ ਫਾਈਲਾਂ ਨੂੰ ਰੋਕਣ ਦਾ ਅਸਲ ਕਾਰਨ ਇਹ ਆ: election politics, border security, illegal immigration pressure, border security, background verification tightening। Trump ਸਰਕਾਰ ਇਸ ਨੂੰ ਸਿਕਿਉਰਿਟੀ ਦਾ ਰੀਜ਼ਨ ਦੱਸ ਰਹੀ ਆ, ਪਰ ਅਸਲ ਵਿੱਚ ਪੋਲਿਟਿਕਸ ਵੀ ਆਪਣਾ ਰੋਲ ਪਲੇ ਕਰ ਰਿਹਾ ਆ। India safe ਆ, ਵੀਜ਼ਾ ਫੁੱਲੀ ਬੈਨਡ ਨਹੀਂ ਆ। ਫਿਊਚਰ ਵਿੱਚ ਪਾਲਿਸੀਆਂ ਚੇਂਜ ਹੋਣ ਕਰਕੇ ਕੁਝ ਵੀ ਹੋਰ ਹੋ ਸਕਦਾ ਆ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।